ਸਤਿ ਸ਼੍ਰੀ ਅਕਾਲ, Ravi Malhotra kitchen 'ਚ ਤੁਹਾਡਾ ਸਵਾਗਤ ਹੈ। ਅੱਜ ਅਸੀਂ ਕਰੇਲੇ, ਆਲੂ ਤੇ ਪਿਆਜ਼ ਦੀ ਜਿਹੜੀ ਸਬਜ਼ੀ ਹੈ ਉਹ ਤਿਆਰ ਕਰਾਂਗੇ। ਕਰੇਲੇ ਜਿਹੜੇ ਹਨ, ਅਸੀਂ ਇਹਨਾਂ ਨੂੰ ਛਿੱਲ ਕੇ ਤੇ ਥੋੜ੍ਹਾ ਜਿਹਾ ਇਸ ਤਰ੍ਹਾਂ ਪਤਲੇ ਪਤਲੇ ਜਿਹੜੇ ਹਨ ਇਸ ਤਰ੍ਹਾਂ ਕੱਟ ਲਏ ਹਨ, ਤੇ ਨਾਲ ਹੀ ਅਸੀਂ ਜਿਹੜਾ ਹੈ ਮਸਾਲੇ ਦੇ ਵਾਸਤੇ ਵੀ ਟਮਾਟਰ, ਪਿਆਜ਼, ਹਰੀ ਮਿਰਚ ਔਰ ਲਸਣ ਅਦਰਕ ਜਿਹੜਾ ਹੈ ਇਹਨਾਂ ਨੂੰ ਕੱਟ ਕੇ ਰੱਖ ਲਿਆ ਹੈ। ਤੇ ਕਰੇਲੇ ਜਿਹੜੇ ਹਨ, ਇਹਨਾਂ ਨੂੰ ਅਸੀਂ ਪਹਿਲਾਂ ਨਮਕ ਲਗਾ ਕੇ ਰੱਖਣਾ ਹੈ। ਕਰੇਲੇ ਜਿਹੜੇ ਹਨ ਇੱਕ ਬਾਉਲ ਦੇ ਵਿੱਚ ਪਾ ਕੇ ਤੇ ਇਹਦੇ ਵਿੱਚ ਅਸੀਂ ਜਿਹੜਾ ਹੈ ਇੱਕ ਚਮਚ ਇੱਕ ਚਮਚ ਤੋਂ ਥੋੜ੍ਹਾ ਵੱਧ ਹੀ ਨਮਕ ਪਾ ਕੇ ਤੇ ਇਹਨਾਂ ਨੂੰ ਮਿਕਸ ਕਰਕੇ ਜਿਹੜਾ ਹੈ ਅੱਧੇ ਕੁ ਘੰਟੇ ਵਾਸਤੇ ਰੱਖ ਦਿਆਂਗੇ। ਇਹਦੇ ਨਾਲ ਇਹ ਹੋਏਗਾ ਕਿ ਜਿਹੜਾ ਕਰੇਲਿਆਂ ਦੇ ਵਿੱਚੋਂ ਕੌੜਾਪਨ ਹੁੰਦਾ ਉਹ ਨਿਕਲ ਜਾਂਦਾ ਹੈ। ਤੇ ਅੱਧੇ ਘੰਟੇ ਤੱਕ ਇਸ ਨੂੰ ਅਸੀਂ ਇੱਦਾਂ ਹੀ ਨਮਕ ਲਗਾ ਕੇ ਰੱਖਾਂਗੇ। ਅੱਧਾ ਘੰਟਾ ਜਿਹੜਾ ਕਰੇਲਿਆਂ ਨੂੰ ਨਮਕ ਲਗਾ ਕੇ ਰੱਖਿਆ ਨੂੰ ਹੋ ਗਿਆ, ਤੇ ਕਰੇਲਿਆਂ ਨੇ ਜਿਹੜਾ ਹੈ ਦੇਖੋ ਪਾਣੀ ਛੱਡ ਦਿੱਤਾ ਹੈ। ਤੇ ਇਹਦੇ ਨਾਲ ਇਹ ਹੋਏਗਾ ਕਿ ਇਹਦੇ ਵਿੱਚੋਂ ਜਿਹੜਾ ਕੌੜਾਪਨ ਹੈ ਉਹ ਨਿਕਲ ਜਾਏਗਾ। ਤੇ ਕਰੇਲਿਆਂ ਨੂੰ ਜਿਹੜਾ ਹੁਣ ਅਸੀਂ ਦੋ ਤਿੰਨ ਵਾਰੀ ਜਿਹੜਾ ਹੈ ਪਾਣੀ ਵਿੱਚ ਧੋ ਲੈਣਾ ਹੈ ਚੰਗੀ ਤਰ੍ਹਾਂ। ਦੋ ਤਿੰਨ ਵਾਰੀ ਧੋਣ ਤੋਂ ਬਾਅਦ ਜਿਹੜਾ ਹੈ ਇਹਨੂੰ ਇਸ ਨੂੰ ਇਸ ਨੂੰ ਅਸੀਂ ਇੱਕ ਕੋਈ ਕੱਪੜਾ ਲੈ ਕੇ, ਸਾਫ਼ ਕੱਪੜਾ ਲੈ ਕੇ ਉਹਦੇ ਨਾਲ ਅਸੀਂ ਇਹਨੂੰ ਚੰਗੀ ਤਰ੍ਹਾਂ ਪੂੰਝ ਲਾਂਗੇ। ਤੇ ਅਸੀਂ ਇਹਨੂੰ ਇਸ ਤਰ੍ਹਾਂ ਕਿਸੇ ਵੀ ਸਾਫ਼ ਕੱਪੜੇ ਦੇ ਉੱਤੇ ਪਾ ਕੇ ਚੰਗੀ ਤਰ੍ਹਾਂ ਪੂੰਝ ਲੈਣਾ। ਪੂੰਝਣ ਤੋਂ ਬਾਅਦ ਕਰੇਲੇ ਦੇਖੋ ਬਿਲਕੁਲ ਡਰਾਈ ਹੋ ਗਏ ਹੈ। ਸੁੱਕੇ ਕੱਪੜੇ ਨਾਲ ਪੂੰਝ ਲਓ ਤਾਂ ਇੱਕਦਮ ਜਿਹੜੇ ਡਰਾਈ ਹੋ ਜਾਂਦੇ ਹੈ। ਤੇ ਹੁਣ ਅਸੀਂ ਇਹਨਾਂ ਨੂੰ ਜਿਹੜਾ ਹੈ ਫਰਾਈ ਕਰਨਾ ਹੈ। ਤੇਲ ਅਸੀਂ ਚੰਗੀ ਤਰ੍ਹਾਂ ਗਰਮ ਕਰ ਲਿਆ ਹੈ ਤੇ ਹੁਣ ਅਸੀਂ ਕਰੇਲੇ ਜਿਹੜੇ ਹਨ ਪਹਿਲਾਂ ਇਹਦੇ ਵਿੱਚ ਫਰਾਈ ਕਰਾਂਗੇ। ਕਰੇਲੇ ਜਿਹੜੇ ਹਨ ਕਰੇਲੇ ਜਿਹੜੇ ਇਹਨਾਂ ਦਾ ਰੰਗ ਬਦਲ ਗਿਆ ਹੈ, ਥੋੜ੍ਹੇ ਜਿਹੇ ਇਹ ਫਰਾਈ ਹੋ ਗਏ ਆ, ਪਰ ਇਹਨਾਂ ਨੂੰ ਆਪਾਂ ਅਜੇ ਹੋਰ ਥੋੜ੍ਹਾ ਜਿਹਾ ਫਰਾਈ ਕਰਾਂਗੇ। ਫਰਾਈ ਕਰਨ ਦੇ ਨਾਲ ਕਰੇਲਿਆਂ ਦੀ ਜਿਹੜੀ ਸਬਜ਼ੀ ਹੈ ਬਹੁਤ ਹੀ ਟੇਸਟੀ ਬਣ ਕੇ ਤਿਆਰ ਹੋਏਗੀ। ਸੋ ਇਹਨਾਂ ਨੂੰ ਅਸੀਂ ਦੋ ਤਿੰਨ ਮਿੰਟ ਅਜੇ ਹੋਰ ਫਰਾਈ ਕਰਾਂਗੇ। ਕਰੇਲੇ ਫਰਾਈ ਹੋ ਗਏ ਨੇ ਤੇ ਹੁਣ ਅਸੀਂ ਇਹਨਾਂ ਨੂੰ ਇੱਕ ਪੌਣੀ ਦੇ ਵਿੱਚ ਕੱਢ ਲੈਣਾ ਹੈ ਤਾਂ ਜੋ ਇਹਨਾਂ ਦਾ ਜੋ ਐਕਸਟਰਾ ਆਇਲ ਹੈ ਉਹ ਨਿਕਲ ਜਾਵੇ।
ਸੋ ਜੇਕਰ ਕਰੇਲੇ ਜਿਹੜੇ ਹਨ ਇਹਨਾਂ ਨੂੰ ਫਰਾਈ ਕਰਕੇ ਬਣਾਇਆ ਜਾਵੇ ਤੇ ਬਿਲਕੁਲ ਵੀ ਕੌੜੇ ਨਹੀਂ। ਕਰੇਲੇ ਫਰਾਈ ਕਰਨ ਤੋਂ ਬਾਅਦ ਇਸੇ ਤਰ੍ਹਾਂ ਹੀ ਅਸੀਂ ਪਿਆਜ਼ ਜਿਹੜੇ ਆਲੂ ਹਨ ਇਹਨਾਂ ਨੂੰ ਫਰਾਈ ਕਰ ਲੈਣਾ ਹੈ। ਆਲੂ ਵੀ ਅਸੀਂ ਉਸੇ ਹੀ ਸਾਈਜ਼ ਦੇ ਵਿੱਚ ਕੱਟੇ ਹਨ ਜਿਵੇਂ ਅਸੀਂ ਕਰੇਲੇ ਕੱਟੇ ਹਨ। ਸੋ ਇਹਨਾਂ ਨੂੰ ਵੀ ਅਸੀਂ ਥੋੜ੍ਹੀ ਕੁ ਦੇਰ ਅਸੀਂ ਫਰਾਈ ਕਰ ਲਾਂਗੇ। ਆਲੂ ਵੀ ਅਸੀਂ ਚੰਗੀ ਤਰ੍ਹਾਂ ਫਰਾਈ ਕਰ ਲਏ ਹਨ, ਤੁਸੀਂ ਦੇਖ ਸਕਦੇ ਹੋ। ਤੇ ਜਦੋਂ ਜਿਹੜੇ ਆਲੂ ਚੰਗੀ ਤਰ੍ਹਾਂ ਫਰਾਈ ਹੋ ਜਾਣਗੇ ਤੇ ਅਸੀਂ ਪਿਆਜ਼ ਜਿਹੜੇ ਹਨ ਇਹਨਾਂ ਨੂੰ ਨਾਲ ਹੀ ਇਹਨਾਂ ਦੇ ਕਰਾਂਗੇ ਸਿਰਫ ਇੱਕ ਡੇਢ ਮਿੰਟ ਵਾਸਤੇ, ਕਿਉਂਕਿ ਪਿਆਜ਼ ਜਿਹੜੇ ਹਨ ਇਹਨਾਂ ਨੂੰ ਜ਼ਿਆਦਾ ਟਾਈਮ ਨਹੀਂ ਲੱਗੇਗਾ ਫਰਾਈ ਹੋਣ ਲਈ। ਇਸ ਕਰਕੇ ਇਹਨਾਂ ਨੂੰ ਅਸੀਂ ਆਲੂਆਂ ਦੇ ਨਾਲ ਹੀ ਜਿਹੜਾ ਡੇਢ ਦੋ ਮਿੰਟ ਫਰਾਈ ਕਰ ਲਾਂਗੇ, ਕਿਉਂਕਿ ਆਲੂਆਂ ਨੂੰ ਜਿਹੜਾ ਟਾਈਮ ਜ਼ਿਆਦਾ ਲੱਗਦਾ, ਇਸ ਕਰਕੇ ਉਹਨਾਂ ਨੂੰ ਅਸੀਂ ਪਹਿਲਾਂ ਫਰਾਈ ਕਰ ਲਿਆ ਹੈ। ਤੇ ਜਦੋਂ ਆਲੂ ਫਰਾਈ ਹੋ ਜਾਣਗੇ ਤੇ ਫਿਰ ਉਸ ਤੋਂ ਬਾਅਦ ਨਾਲ ਹੀ ਜਿਹੜਾ ਪਿਆਜ਼ ਹੈ ਉਹਨਾਂ ਨੂੰ ਪਾ ਕੇ ਇਸ ਤਰ੍ਹਾਂ ਫਰਾਈ ਜਿਹੜਾ ਕਰ ਲਓ ਤਾਂ ਬਹੁਤ ਜਲਦੀ ਜਿਹੜੇ ਪਿਆਜ਼ ਹੈ ਉਹ ਫਰਾਈ ਹੋ ਜਾਂਦੇ ਆ। ਆਲੂਆਂ ਦੇ ਨਾਲ ਪਿਆਜ਼ ਵੀ ਚੰਗੀ ਤਰ੍ਹਾਂ ਜਿਹੜੇ ਫਰਾਈ ਹੋ ਗਏ, ਸਿਰਫ ਅਸੀਂ ਦੋ ਕੁ ਮਿੰਟ ਇਹਨਾਂ ਨੂੰ ਫਰਾਈ ਕੀਤਾ ਹੈ। ਤੇ ਹੁਣ ਅਸੀਂ ਇਹ ਸਾਰੇ ਜਿਹੜੇ ਇਹਨਾਂ ਨੂੰ ਕੱਢ ਲਾਂਗੇ ਇਸੇ ਤਰ੍ਹਾਂ ਹੀ। ਕਰੇਲੇ, ਆਲੂ ਤੇ ਪਿਆਜ਼ ਫਰਾਈ ਕਰਨ ਤੋਂ ਬਾਅਦ ਹੁਣ ਅਸੀਂ ਮਸਾਲਾ ਤਿਆਰ ਕਰਨਾ ਹੈ। ਤੇ ਅੱਧਾ ਚਮਚ ਪਾਵਾਂਗੇ ਜੀ ਪਹਿਲਾਂ ਤੇਲ ਜਿਹੜਾ ਗਰਮ ਕਰਨ ਤੇ ਜੀਰਾ ਪਾਵਾਂਗੇ। ਤੇ ਜੀਰਾ ਥੋੜ੍ਹਾ ਜਿਹਾ ਜਦੋਂ ਜਦੋਂ ਜਿਹੜਾ ਗਰਮ ਹੋ ਜਾਏਗਾ ਤੇ ਉਸ ਤੋਂ ਬਾਅਦ ਅਸੀਂ ਪਾ ਦੇਣੇ ਹਨ ਜੀ ਪਿਆਜ਼। ਹਲਕੇ ਜਿਹੇ ਜਦੋਂ ਪਿਆਜ਼ ਭੁੱਜ ਜਾਣਗੇ ਤਾਂ ਅਸੀਂ ਲਸਣ ਤੇ ਅਦਰਕ ਜਿਹੜੀ ਹੈ ਇੱਕ ਚਮਚ ਹੀ ਪਾ ਦੇਣਾ ਹੈ, ਕੁੱਟ ਕੇ ਪਾਇਆ ਹੈ ਇਸ ਨੂੰ ਅਸੀਂ। ਤੇ ਦੋ ਕੁ ਮਿੰਟ ਅਸੀਂ ਪਿਆਜ਼ਾਂ ਦੇ ਨਾਲ ਹੀ ਭੁੰਨ ਲਾਂਗੇ ਲਸਣ ਅਦਰਕ ਨੂੰ ਵੀ। ਦੋ ਕੁ ਮਿੰਟ ਅਸੀਂ ਲਸਣ ਅਦਰਕ ਨੂੰ ਵੀ ਪਿਆਜ਼ਾਂ ਦੇ ਨਾਲ ਹੀ ਭੁੰਨ ਲਿਆ ਹੈ। ਤੇ ਹੁਣ ਅਸੀਂ ਪਾਵਾਂਗੇ ਜੀ ਆਪਣੇ ਜੋ ਸੁੱਕੇ ਮਸਾਲੇ ਹਨ। ਅੱਧਾ ਚਮਚ ਜਿਹੜਾ ਹੈ ਨਮਕ ਪਏਗਾ, ਅੱਧਾ ਚਮਚ ਹਲਦੀ, ਅੱਧਾ ਚਮਚ ਲਾਲ ਮਿਰਚ ਪਾਊਡਰ, ਅੱਧਾ ਚਮਚ ਧਨੀਆ ਪਾਊਡਰ। ਮਿਕਸ ਕਰਾਂਗੇ ਜੀ ਸਾਰੇ ਮਸਾਲੇ। ਤੇ ਮਸਾਲੇ ਮਿਕਸ ਕਰਨ ਤੋਂ ਬਾਅਦ ਹੁਣ ਅਸੀਂ ਇਹਦੇ ਵਿੱਚ ਪਾਵਾਂਗੇ ਜੀ ਦੋ ਹਰੀਆਂ ਮਿਰਚਾਂ ਹਨ ਕੱਟੀਆਂ ਹੋਈਆਂ ਔਰ ਦੋ ਬਰੀਕ ਕੱਟੇ ਹੋਏ ਜਿਹੜੇ ਟਮਾਟਰ। ਮਸਾਲੇ ਨੂੰ ਅਸੀਂ ਪੰਜ ਮਿੰਟ ਜਿਹੜਾ ਹੈ ਭੁੰਨ ਲਾਂਗੇ।
ਪੰਜ ਕੁ ਮਿੰਟ ਅਸੀਂ ਮਸਾਲੇ ਨੂੰ ਚੰਗੀ ਤਰ੍ਹਾਂ ਭੁੰਨ ਲਿਆ ਹੈ। ਮਸਾਲਾ ਤਿਆਰ ਹੋ ਗਿਆ ਤੇ ਹੁਣ ਇਹਦੇ ਵਿੱਚ ਅਸੀਂ ਜੋ ਫਰਾਈ ਕੀਤੇ ਹੋਏ ਕਰੇਲੇ ਹਨ, ਪਿਆਜ਼ ਤੇ ਆਲੂ, ਇਹ ਮਿਕਸ ਕਰ ਦਿਆਂਗੇ। ਸਬਜ਼ੀ ਜਿਹੜੀ ਹੈ ਸਾਡੀ ਬਹੁਤ ਜਲਦੀ ਬਣ ਕੇ ਤਿਆਰ ਹੋ ਜਾਏਗੀ। ਸੋ ਮਸਾਲੇ ਚੰਗੀ ਤਰ੍ਹਾਂ ਜਿਹੜੇ ਅਸੀਂ ਮਿਕਸ ਕਰ ਲੈਣੇ ਹੈ ਇਹਨਾਂ 'ਚ। ਪੰਜ ਕੁ ਮਿੰਟ ਇਹਨਾਂ ਨੂੰ ਅਸੀਂ ਇਸੇ ਤਰ੍ਹਾਂ ਹੀ ਹਿਲਾਉਂਦੇ ਹੋਏ ਪਕਾਵਾਂਗੇ ਚੰਗੀ ਤਰ੍ਹਾਂ। ਪੰਜ ਕੁ ਮਿੰਟ ਅਸੀਂ ਫਰਾਈ ਕੀਤੀਆਂ ਹੋਈਆਂ ਸਬਜ਼ੀਆਂ ਨੂੰ ਅਸੀਂ ਮਸਾਲੇ ਦੇ ਨਾਲ ਹੀ ਭੁੰਨ ਲਿਆ ਹੈ ਤੇ ਹੁਣ ਅਸੀਂ ਜਿਹੜਾ ਹੈ ਇਹਦੇ 'ਤੇ ਢੱਕਣ ਦੇ ਕੇ ਪੰਜ ਕੁ ਮਿੰਟ ਅਸੀਂ ਮੀਡੀਅਮ ਫਲੋ 'ਤੇ ਕਰਕੇ ਗੈਸ ਨੂੰ ਤੇ ਪੰਜ ਕੁ ਮਿੰਟ ਬਾਅਦ ਅਸੀਂ ਇਸ ਨੂੰ ਪਕਾਵਾਂਗੇ। ਪੰਜ ਮਿੰਟ ਅਸੀਂ ਢੱਕਣ ਦੇ ਕੇ ਪਕਾ ਲਿਆ ਹੈ ਸਬਜ਼ੀ ਨੂੰ ਤੇ ਹੁਣ ਅਸੀਂ ਜਿਹੜਾ ਕਿ ਅਸੀਂ ਇਸ ਨੂੰ ਚੈੱਕ ਕਰ ਲੈਂਦੇ ਹਾਂ। ਸਬਜ਼ੀ ਜਿਹੜੀ ਹੈ ਸਾਡੀ ਬਿਲਕੁਲ ਰੈਡੀ ਹੋ ਗਈ ਹੈ, ਦੇਖ ਸਕਦੇ ਹੋ ਕਰੇਲੇ ਵੀ ਜਿਹੜੇ ਹਨ ਬਿਲਕੁਲ ਸੌਫਟ ਹੋ ਗਏ ਆ। ਤੇ ਹੁਣ ਇਹਦੇ ਵਿੱਚ ਅਸੀਂ ਪਾ ਦਾਂਗੇ ਜੀ ਅੱਧਾ ਚਮਚ ਜਿਹੜਾ ਹੈ ਗਰਮ ਮਸਾਲੇ ਦਾ ਪਾਵਾਂਗੇ। ਸਬਜ਼ੀ ਬਹੁਤ ਵਧੀਆ ਬਣ ਕੇ ਤਿਆਰ ਹੋਈ ਹੈ। ਸੋ ਇਸ ਤਰ੍ਹਾਂ ਜਿਹੜੇ ਕਰੇਲੇ ਬਹੁਤ ਹੀ ਵਧੀਆ, ਬਹੁਤ ਟੇਸਟੀ ਬਣਦੇ ਹਨ। ਤੁਸੀਂ ਵੀ ਇਸ ਰੈਸਪੀ ਨੂੰ ਜ਼ਰੂਰ ਟਰਾਈ ਕਰਨਾ। ਆਲੂ, ਪਿਆਜ਼ ਤੇ ਕਰੇਲਿਆਂ ਦੀ ਸਬਜ਼ੀ ਬਹੁਤ ਵਧੀਆ ਬਣ ਕੇ ਤਿਆਰ ਹੋਈ ਹੈ। ਉਮੀਦ ਕਰਦੀ ਹਾਂ ਕਿ ਤੁਹਾਨੂੰ ਮੇਰੀ ਇਹ ਰੈਸਪੀ ਜ਼ਰੂਰ ਪਸੰਦ ਆਈ ਹੋਵੇਗੀ। ਵੀਡੀਓ ਲਾਈਕ ਤੇ ਸ਼ੇਅਰ ਜ਼ਰੂਰ ਕਰਨਾ। ਮਿਲਦੇ ਹਾਂ ਕਿਸੇ ਨਵੀਂ ਵੀਡੀਓ ਦੇ ਨਾਲ, ਤਦ ਤੱਕ ਲਈ ਸਤਿ ਸ਼੍ਰੀ ਅਕਾਲ।